ਜ਼ਿਲ੍ਹਾ tarn taran ਦੇ ਕਸਬਾ chohla sahib ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੈਂਗਸਟਰ ਲਖਬੀਰ ਸਿੰਘ ਲੰਡਾ ਨੇ ਪਰਿਵਾਰ ਪਾਸੋਂ ਮੰਗੀ ਸੀ 10 ਲੱਖ ਦੀ ਫਿਰੌਤੀ, ਪੈਸੇ ਨਾ ਦੇਣ ਤੇ ਕੀਤਾ ਜਾਨਲੇਵਾ ਹਮਲਾ। ਤਿੰਨ ਨਕਾਬਪੋਸ਼ ਵਿਅਕਤੀਆਂ ਨੇ ਦੁਕਾਨ ਅੰਦਰ ਦਾਖਲ ਹੋ ਕੇ ਮਾਰੀਆਂ ਗੋਲੀਆਂ। ਇੱਕ ਵਿਅਕਤੀ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਪੁਲਿਸ ਨੇ ਲੰਡੇ ਖਿਲਾਫ ਪਰਚਾ ਕੀਤਾ ਦਰਜ ਅਤੇ ਜਾਂਚ ਕੀਤੀ ਸ਼ੁਰੂ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦਾ।
ਸਰ, ਜੋ chohla sahib ਅੱਜ ਵਾਰਦਾਤ ਹੋਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਕੋਈ ਸ਼ਾਮ ਕਰੀਬ 6:50 ਮਿੰਟ ਤੇ ਰੋਬ ਕਲੈਕਸ਼ਨ chohla sahib ਵਿਖੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਵਿੱਚ ਇੱਕ ਇੰਦਰ ਸਿੰਘ ਸੰਧੂ ਵਾਸੀ ਸੰਗਤਪੁਰਾ ਜ਼ਖਮੀ ਹੋਇਆ। ਇਹ ਵਾਰਦਾਤ ਜਿਹੜੀ ਤਿੰਨ ਬੰਦਿਆਂ ਨੂੰ ਕੀਤੀ ਗਈ ਹੈ। ਜਦੋਂ ਇਹਨਾਂ ਨੂੰ ਪਹਿਲਾਂ ਧਮਕੀ ਆਈ ਸੀ, ਜਿਹਦੇ ਸੰਬੰਧ 'ਚ ਪਰਚਾ ਦਰਜ ਹੋਇਆ ਹੋਇਆ ਥਾਣਾ chohla sahib. ਇਹਨਾਂ ਨੇ ਪ੍ਰਾਈਵੇਟ ਤੌਰ ਤੇ ਗਨਮੈਨ ਵੀ ਰੱਖਿਆ। ਜਦੋਂ ਉਸ ਗਨਮੈਨ ਨੇ ਫਾਇਰਿੰਗ ਕੀਤੀ ਆ ਜਵਾਬੀ, ਤੇ ਫਿਰ ਉਹ ਭੱਜ ਗਏ ਨੇ ਮੋਟਰਸਾਈਕਲ ਤੇ।
ਸਰ, ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਪਹਿਲਾਂ ਵੀ ਧਮਕੀ ਦਿੱਤੀ ਗਈ ਹੈ?
ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਜਣੇ ਸਰ ਇਸ ਟਾਈਮ ਦੁਕਾਨ ਦੇ ਅੰਦਰ ਸੀ ਉਸ ਟਾਈਮ?
ਦੁਕਾਨ ਦੇ ਅੰਦਰ ਇਹਨਾਂ ਦੇ ਕੋਈ 6-7 ਜਣੇ ਸੀ।
ਸਰ, ਕਿੰਨੇ ਦੇ ਗੋਲੀ ਲੱਗੀ?
ਇੱਕ ਬੰਦੇ ਦੇ ਬਾਂਹ 'ਚ ਗੋਲੀ ਵੱਜੀ।
ਠੀਕ, ਉਹ ਇਸ ਟਾਈਮ ਜ਼ਖਮੀ ਹਾਲਤ ਵਿੱਚ ਕਿਸ ਨੇ ਦਾਖਲ?
ਪ੍ਰਾਈਵੇਟ ਹਸਪਤਾਲ ਅੰਮ੍ਰਿਤਸਰ।
ਠੀਕ ਹੈ ਸਰ ਜੀ।